ਬੀਤੇ ਦਿਨੀ ਪੰਜਾਬੀ ਅਦਾਕਾਰਾ ਸੋਨਮ ਬਾਜਵਾ ਦੀ ਫਿਲਮ ਪਿੱਟ ਸਿਆਪਾ ਦੀ ਸ਼ੂਟਿੰਗ ਨੂੰ ਲੈ ਕੇ ਇੱਕ ਵਿਵਾਦ ਸਾਹਮਣੇ ਆਇਆ ਸੀ। ਦਰਅਸਲ ਇਹ ਸ਼ੂਟਿੰਗ ਫਤਿਹਗੜ੍ਹ ਸਾਹਿਬ ਵਿਖੇ ਭਗਤ ਸਦਨਾ ਕਸਾਈ ਮਸਜਿਦ ਦੇ ਵਿੱਚ ਕੀਤੀ ਗਈ ਸੀ, ਜਿਸ ਨੂੰ ਲੈ ਕੇ ਮੁਸਲਿਮ ਭਾਈਚਾਰੇ ਵੱਲੋਂ ਇਸ ਦਾ ਸਖਤ ਵਿਰੋਧ ਦਰਜ ਕੀਤਾ ਗਿਆ ਅਤੇ ਇਸ ਨੂੰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦੱਸਿਆ ਗਿਆ। ਇਸੇ ਮਾਮਲੇ ਦੇ ਸੰਬੰਧ ਦੇ ਵਿੱਚ ਹੁਣ ਸੋਨਮ ਬਾਜਵਾ ਅਤੇ ਫਿਲਮ ਦੇ ਪ੍ਰੋਡਿਊਸਰ ਬਲਜਿੰਦਰ ਜੰਜੂਆ ਸਮੇਤ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੇ ਨਾਲ ਮੁਲਾਕਾਤ ਕਰਦੇ ਹੋਏ ਮੁਆਫੀ ਮੰਗੀ ਹੈ। ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਅਦਾਕਾਰਾ ਸੋਨਮ ਬਾਜਵਾ ਅਤੇ ਪਿੱਟ ਸਿਆਪਾ ਫਿਲਮ ਦੇ ਪ੍ਰੋਡਿਊਸਰ ਬਲਜਿੰਦਰ ਜੰਜੂਆ ਦੇ ਨਾਲ ਮੁਲਾਕਾਤ ਦੀ ਇੱਕ ਵੀਡੀਓ ਸਾਂਝੀ ਕੀਤੀ ਅਤੇ ਇਸ ਵੀਡੀਓ ਸੰਬੰਧੀ ਜਾਣਕਾਰੀ ਦਿੱਤੀ ਕਿ ਦੋਵਾਂ ਨੇ ਉਹਨਾਂ ਦੇ ਨਾਲ ਆ ਕੇ ਮੁਲਾਕਾਤ ਕੀਤੀ ਹੈ ਅਤੇ ਆਪਣੀ ਗਲਤੀ ਨੂੰ ਮੰਨਿਆ। ਉਹਨਾਂ ਇਹ ਭਰੋਸਾ ਦਿੱਤਾ ਕਿ ਅੱਗੇ ਵਾਸਤੇ ਉਹਨਾਂ ਵੱਲੋਂ ਇਸ ਗੱਲ ਦਾ ਧਿਆਨ ਰੱਖਿਆ ਜਾਏਗਾ ਕਿ ਕਿਸੇ ਵੀ ਧਰਮ ਤੇ ਭਾਈਚਾਰੇ ਦੇ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਣ ਵਾਲਾ ਕੋਈ ਵੀ ਕਦਮ ਨਾ ਚੁੱਕਿਆ ਜਾਵੇ।
ਤੇ ਪਿਛਲੇ ਦਿਨ ਆਪਾਂ ਫਤਿਹਗੜ੍ਹ ਸਾਹਿਬ 'ਚ ਮਸਜਿਦ 'ਚ ਸ਼ੂਟ ਕੀਤਾ ਸੀ ਤੇ ਅਣਜਾਣੇ 'ਚ ਸਾਡੇ ਕੋਲ ਅ, ਗਲਤੀ ਹੋਈ ਹੈ ਉੱਥੇ ਸ਼ੂਟ ਕਰਨਾ, ਜਦਕਿ ਕਰਨੀ ਨਹੀਂ ਸੀ ਚਾਹੀਦੀ ਉੱਥੇ। ਉਹ ਬੜੀ ਇਤਿਹਾਸਿਕ ਤੇ ਅ, ਬਹੁਤ ਹੀ ਮੁਕੱਦਸ ਜਗ੍ਹਾ ਹੈ। ਤੇ ਅੱਜ ਮੈਂ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਦੇ ਹਾਂ। ਜੇ ਸਾਡੇ ਕਾਰਨ ਅ, ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਤਹਿ ਦਿਲ ਤੋਂ ਮਾਫੀ ਹੈ, ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋ ਆਪਾਂ ਮਾਫੀ ਮੰਗਦੇ ਹਾਂ।
ਔਰ ਇਹਨਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਹੈ ਕਿ ਉਹ ਜਿਹੜੀ ਸ਼ੂਟਿੰਗ ਹੈ, ਉਹ ਅਣਜਾਣੇ ਦੇ ਵਿੱਚ ਅ, ਉੱਥੇ ਕੀਤੀ ਗਈ ਹੈ ਔਰ ਇਸ ਗੱਲ ਦਾ ਯਕੀਨ ਦਿਲਾਇਆ ਅ, ਕਿ ਆਉਣ ਵਾਲੇ ਸਮੇਂ 'ਚ ਵੀ ਦੁਬਾਰਾ ਅ, ਇਹ ਸਿਰਫ ਮਸਜਿਦ ਹੀ ਨਹੀਂ ਵੀ ਕਿਸੇ ਵੀ ਧਾਰਮਿਕ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਏਗਾ। ਔਰ ਮੈਂ ਉਮੀਦ ਕਰਦਾ ਤੁਹਾਡੇ ਸਾਰਿਆਂ ਤੋਂ ਕਿ ਅਸੀਂ ਸਾਰੇ ਲੋਕ ਇਸ ਵੇਲੇ ਅ, ਇਕੱਠੇ ਮੌਜੂਦ ਹਾਂ ਔਰ ਜਦ ਵੀ ਕੋਈ ਬੰਦਾ ਆਪਣੀ ਗਲਤੀ ਨੂੰ ਤਸਲੀਮ ਕਰਦਾ ਹੈ ਤੇ ਮੈਂ ਸਮਝਦਾ ਕਿ ਤਸਲੀਮ ਕਰਨ ਵਾਲਾ ਵੀ ਬੰਦਾ ਵੱਡਾ ਹੁੰਦਾ ਹੈ ਔਰ ਉਹਨਾਂ ਦੀ ਗੱਲ ਨੂੰ ਤਸਲੀਮ ਕਰਨ ਵਾਲੀ ਜਿਹੜੀ ਆਵਾਮ ਹੈ, ਉਹ ਵੀ ਬੜੀ ਹੁੰਦੀ ਹੈ। ਇਸ ਲਈ ਅਸਲ ਜਿਹੜੀ ਮਾਫੀ ਹੈ, ਉਹ ਤਾਂ ਖੁਦਾ ਦੇ ਹਜ਼ੂਰ ਹੀ ਹੁੰਦੀ ਹੈ। ਅ, ਜਦ ਵੀ ਕੋਈ ਬੰਦਾ ਦਿਲ ਦੇ ਨਾਲ ਅ, ਆਪਣੀ ਅ, ਲਰਜ਼ਿਸ਼ ਨੂੰ ਤਸਲੀਮ ਕਰ ਲੈਂਦਾ ਹੈ ਕਿ ਦੁਬਾਰਾ ਐਸਾ ਨਹੀਂ ਹੋਏਗਾ, ਤੇ ਫਿਰ ਉਸ ਮੁੱਦੇ ਨੂੰ ਜਿਹੜਾ ਹੈ ਉਹ ਮੁਕੰਮਲ ਕਰ ਦੇਣਾ ਚਾਹੀਦਾ ਹੈ।
ਇਸ ਮੌਕੇ ਉੱਪਰ ਮੁਸਲਿਮ ਭਾਈਚਾਰੇ ਤੋਂ ਸੋਨਮ ਬਾਜਵਾ ਅਤੇ ਫਿਲਮ ਦੀ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੀ ਮੌਜੂਦਗੀ ਦੇ ਵਿੱਚ ਲਿਖਤੀ ਮਾਫੀ ਪੱਤਰ ਵੀ ਦਿੱਤਾ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਮਸਜਿਦ ਦੇ ਵਿੱਚ ਸ਼ੂਟ ਕੀਤੇ ਸੀਨ ਕੱਟ ਦਿੱਤੇ ਜਾਣਗੇ ਅਤੇ ਇਸ ਗੱਲ ਨੂੰ ਯਕੀਨੀ ਬਣਾਇਆ ਜਾਏਗਾ ਕਿ ਅੱਗੇ ਤੋਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਇਸ ਤਰ੍ਹਾਂ ਦੀ ਗਲਤੀ ਨਾ ਹੋਵੇ, ਜਿਸ ਦੇ ਨਾਲ ਕਿਸੇ ਵੀ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ। ਫਤਿਹਗੜ੍ਹ ਸਾਹਿਬ ਤੋਂ ਅਰਵਿੰਦ ਸਰਾਣਾ ਦੀ ਰਿਪੋਰਟ, Hamdard T V.